ਹਾਂਜੀ, ਸਤਿ ਸ਼੍ਰੀ ਅਕਾਲ ਜੀ। ਪੰਜਾਬ ਟੀਵੀ ਆਸਟ੍ਰੇਲੀਆ ਤੇ ਤੁਹਾਡਾ ਦੁਬਾਰਾ ਸਵਾਗਤ ਹੈ। ਅ, ਦੋਸਤੋ, ਅੱਜ ਆਪਾਂ ਐਪਿੰਗ ਦੇ ਵਿੱਚ ਪਹੁੰਚੇ ਹਾਂ ਅ, ਪੰਜਾਬੀ ਅ, theatre and folk academy Harmandir ਭਾਈ ਦੇ ਅ, ਜੋ ਹੈ ਸੱਦੇ ਦੇ ਉੱਤੇ। ਸਾਡੇ ਨਾਲ ਉਹ ਸ਼ਖਸ ਇਸ ਵਕਤ ਬੈਠੇ ਹੋਏ ਨੇ ਜੋ ਕਿਸੇ ਪਹਿਚਾਣ ਦੇ ਮੁਹਤਾਜ ਨਹੀਂ ਹੈਗੇ, ਕੋਈ ਵੀ ਪੰਜਾਬੀ ਫਿਲਮ ਜਿਨ੍ਹਾਂ ਬਿਨਾਂ ਅਧੂਰੀ ਹੈ। ਅ, ਜੀ ਹਾਂ, ਮੇਰੀ ਮੁਰਾਦ ਮੈਡਮ ਅ, ਗੁਰਪ੍ਰੀਤ ਭੰਗੂ। ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਪੰਜਾਬ ਟੀਵੀ ਆਸਟ੍ਰੇਲੀਆ ਤੇ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰੇ ਵੱਲੋਂ, ਤੇ ਮੈਨੂੰ ਬਹੁਤ ਚੰਗਾ ਲੱਗ ਰਿਹਾ, ਇੰਨਾ ਪਿਆਰ ਸਤਿਕਾਰ ਦੇ ਰਹੇ ਹੋ ਤੁਸੀਂ ਸਾਰੇ ਇਸ ਧਰਤੀ ਤੇ ਆ ਕੇ, ਕਿ ਤੁਸੀਂ ਆਪਣੀ ਪੰਜਾਬੀ ਮਾਂ ਬੋਲੀ ਦੀ ਸੇਵਾ ਵੀ ਕਰ ਰਹੇ ਹੋ। ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਜਿਹੜੀ ਸਾਡੀ ਪੰਜਾਬੀ ਇੰਡਸਟਰੀ, ਫਿਲਮ ਇੰਡਸਟਰੀ ਨੂੰ ਇੰਨਾ ਪਿਆਰ ਦੇ ਰਹੇ ਹੋ। ਹੁਣੇ ਸਾਡੀ ਫਿਲਮ ਰਿਲੀਜ਼ ਹੋ ਰਹੀ ਹੈ, ਹੋ ਗਈ ਕੱਲ੍ਹ ਤੇਰਾਂ ਸਤੰਬਰ ਨੂੰ, ਜਾਣੀ ਵਰਲਡ ਵਾਈਡ, ਅਰਦਾਸ ਸਰਬੱਤ ਦੇ ਭਲੇ ਦੀ। ਤੇ ਇਹ ਤੋਂ ਪਹਿਲਾਂ ਤੁਸੀਂ ਬੀਬੀ ਰਜਨੀ ਨੂੰ ਬੜਾ ਪਿਆਰ ਦੇ ਰਹੇ ਹੋ। ਤੁਹਾਡਾ ਸਾਰਿਆਂ ਦਾ ਮੈਂ ਇਸ ਗੱਲੋਂ ਬਹੁਤ ਧੰਨਵਾਦ ਕਰਦੀ ਹਾਂ, ਕਿਉਂਕਿ ਪੰਜਾਬੀ ਜਿੱਥੇ ਜਿੱਥੇ ਬੈਠੇ ਨੇ ਇੰਨਾ ਪਿਆਰ ਸਤਿਕਾਰ ਦੇ ਰਹੇ ਨੇ। ਤੁਸੀਂ ਚੰਗੇ ਦਰਸ਼ਕ ਹੋ ਤੇ ਮੈਨੂੰ ਪੂਰੀ ਉਮੀਦ ਹੈ ਕਿ ਤੁਸੀਂ ਅੱਗੇ ਤੋਂ ਵੀ ਪੰਜਾਬੀ ਇੰਡਸਟਰੀ ਨੂੰ ਆਈਂ ਪਿਆਰ ਦਿੰਦੇ ਰਹੋਗੇ।
ਔਰ ਮੈਲਬਨ ਦੇ ਵਿੱਚ ਤੁਸੀਂ ਆਏ ਔਰ ਮੇਰੇ ਖਿਆਲ ਪਹਿਲੀ ਵਾਰੀ ਇਹੋ ਜਿਹੀ ਵਰਕਸ਼ਾਪ ਆਰਗੇਨਾਈਜ਼ ਹੋਈ ਹੈ। ਅ, ਉਮੀਦ ਹੈਗੀ ਸੀ ਕਿ ਜਿਹੜੀ ਆਡੀਅੰਸ ਹੈ ਇਦਾਂ ਦੇ ਕੁਐਸਚਨ ਪੁੱਛੇਗੀ, ਇੰਨੇ ਉਹ ਐਕਟਿਵ ਹੋਣਗੇ ਥੀਏਟਰ ਨੂੰ ਲੈ ਕੇ? ਇੱਕ ਇੱਕ ਉਮੀਦ ਹੈਗੀ ਸੀ ਜਾਂ ਉਮੀਦ ਤੋਂ ਜ਼ਿਆਦਾ ਮਿਲਿਆ?
ਮੈਂ ਤਾਂ ਹੈਰਾਨ ਹੋ ਗਈ, ਮੈਨੂੰ ਲੱਗਦਾ ਹੀ ਨਹੀਂ ਸੀਗਾ। ਪਹਿਲੀ ਗੱਲ ਤਾਂ ਅਮਰਦੀਪ ਭੈਣ ਜੀ, ਹਰਮੰਦਰ ਕੰਗ ਹੁਣੇ, ਜਿਹੜੀ ਇਹ ਪੀ ਐਫ ਟੀ ਏ ਹੈ, ਇਹ ਵਧਾਈ ਦੇ ਪਾਤਰ ਹੈ ਕਿ ਇਹਨਾਂ ਮੁਲਕਾਂ ਦੇ ਵਿੱਚ ਇੰਨੇ ਰੁਝੇਵਿਆਂ ਦੇ ਵਿੱਚੋਂ ਇਹ ਪੰਜਾਬੀ ਮਾਂ ਬੋਲੀ ਨਾਲ ਸੰਬੰਧਿਤ ਥੀਏਟਰ ਕਰ ਰਹੇ ਆ ਬੱਚਿਆਂ ਨੂੰ ਲੈ ਕੇ। ਇੱਥੋਂ ਦੇ ਬੱਚੇ ਪੰਜਾਬੀ ਮਾਂ ਬੋਲੀ ਸਿੱਖ ਰਹੇ ਨੇ ਤੇ ਮੈਂ ਇਹਨਾਂ ਦਾ ਕੰਮ ਦੇਖ ਕੇ ਹੈਰਾਨ ਹੋ ਗਈ। ਤੇ ਇਹਨਾਂ ਨੇ ਮੇਰੇ ਜਿੰਮੇ ਇੱਕ ਕੰਮ ਲਾਇਆ ਸੀ। ਮੈਨੂੰ ਬਿਲਕੁਲ ਨਹੀਂ ਇੱਥੇ ਆ ਕੇ ਲੱਗਿਆ, ਪਹਿਲਾਂ ਜ਼ਰੂਰ ਲੱਗਦਾ ਸੀ ਕਿ ਇੰਨੇ ਰੁਝੇਵਿਆਂ 'ਚੋਂ ਸਮਾਂ ਕੱਢਣਾ ਔਖਾ ਹੈ, ਪਰ ਇੱਥੇ ਆ ਕੇ ਐਂ ਲੱਗਦਾ ਕਿ ਜੇ ਸਾਨੂੰ ਇੰਨਾ ਪਿਆਰ ਸਤਿਕਾਰ ਦੇ ਰਹੇ ਆ, ਸਾਡਾ ਵੀ ਕੁਛ ਫਰਜ਼ ਬਣਦਾ। ਅੱਜ ਇਸ ਵਰਕਸ਼ਾਪ ਦੇ ਵਿੱਚ ਆ ਕੇ ਮੈਨੂੰ ਬਹੁਤ ਚੰਗਾ ਲੱਗਿਆ, ਕਿਉਂਕਿ ਬੱਚਿਆਂ ਦੇ ਕੁਐਸਚਨਿੰਗ, ਬੱਚਿਆਂ ਦੀ ਐਕਟਿੰਗ ਕਮਾਲ ਦੀ ਹੈ। ਇਸ ਗੱਲੋਂ ਇਹ ਵਧਾਈ ਦੇ ਪਾਤਰ ਨੇ।
ਔਰ ਬੱਚਿਆਂ ਦੀ ਐਕਟਿੰਗ ਕਮਾਲ ਦੀ ਹੈ, ਬੱਚਿਆਂ ਨਾਲ ਤੁਸੀਂ ਕੰਮ ਕਰ ਰਹੇ ਹੋ। ਇੱਕ ਆਲਰੇਡੀ ਇੱਕ ਫਿਲਮ ਇੱਥੇ ਸ਼ੂਟ ਹੋ ਰਹੀ ਹੈ, ਹਰਮੰਦਰ ਭਾਈ ਦੱਸ ਰਹੇ ਸੀ। ਉਸ ਫਿਲਮ ਬਾਰੇ ਵੀ ਤੁਸੀਂ ਦਰਸ਼ਕਾਂ ਨੂੰ ਦੱਸੋ, ਕਦੋਂ ਸ਼ੂਟ ਹੋ ਰਹੀ ਹੈ, ਕਿੱਦਾਂ ਸ਼ੂਟ ਹੋ ਰਹੀ ਹੈ ਔਰ ਉਹਦਾ ਮੋਟਿਵ ਕੀ ਹੈ ਫਿਲਮ ਦਾ ਸ਼ੂਟ ਕਰਨ ਦਾ?
ਇਹ ਅਕੈਡਮੀ ਵੱਲੋਂ ਹੀ ਹੈ ਤੇ ਇਹਦਾ ਇਹੀ ਹੈ ਕਿ ਇੱਥੋਂ ਵਾਲੇ ਜਿਹੜੇ ਬੱਚੇ ਹੈ ਤੇ ਇੱਥੋਂ ਦੇ ਕਲਚਰ ਬਾਰੇ ਜਾਂ ਉਹਨਾਂ ਦਾ ਜਿਹੜਾ ਜਨਰੇਸ਼ਨ ਗੈਪ ਹੈ ਉਹ ਕੀ ਸੋਚਦੇ ਨੇ। ਤੇ ਇਹ ਜਦੋਂ ਫਿਲਮ ਆ ਗਈ, ਬਣ ਗਈ, ਤੁਹਾਨੂੰ ਜ਼ਰੂਰ ਦੱਸਾਂਗੇ। ਤੁਸੀਂ ਮੈਨੂੰ ਪੂਰੀ ਉਮੀਦ ਹੈ ਕਿ ਜੋ ਇਹਨਾਂ ਨੇ ਉੱਦਮ ਕੀਤਾ ਉਹਦੇ ਵਿੱਚ ਇਹ ਸਫਲ ਹੋਣਗੇ ਤੇ ਬਸ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਤੁਹਾਨੂੰ ਜਲਦੀ ਦੱਸਦੇ ਹਾਂ।
ਤੁਸੀਂ ਬੱਚਿਆਂ ਨਾਲ ਕੰਮ ਕਰ ਰਹੇ ਹੋ, ਇੱਕ ਬਗੀਚਾ ਹੁੰਦਾ, ਬਾਗ ਹੁੰਦਾ, ਰੰਗ ਬਰੰਗੇ ਫੁੱਲ, ਤਰ੍ਹਾਂ ਤਰ੍ਹਾਂ ਦੇ ਫੁੱਲ ਹੁੰਦੇ ਨੇ, ਉਸ ਕਰਕੇ ਉਹਦੀ ਖੂਬਸੂਰਤੀ ਹੁੰਦੀ ਹੈ। ਲੇਕਿਨ ਇੱਥੇ ਆ ਕੇ ਜਿਹੜੀ ਸਾਡੀ ਜਨਰੇਸ਼ਨ ਹੈ ਜਾਂ ਅਪ ਗਰੋਇੰਗ ਹੋ ਰਹੀ ਹੈ, ਉਹ ਆਪਣਾ ਪੰਜਾਬੀ ਕਲਚਰ ਛੱਡ ਕੇ ਵੈਸਟਰਨ ਵੱਲ ਨੂੰ, ਯਾਨੀ ਕਿਸੇ ਹੋਰ ਫੁੱਲ ਵਰਗਾ ਬਣਨਾ ਚਾਹੁੰਦੇ ਨੇ ਤੇ ਖੂਬਸੂਰਤੀ ਉਹਦੇ ਕਰਕੇ ਮੇਰੇ ਖਿਆਲ ਅ, ਇੱਕ ਝੁਕਾਅ ਵੱਲ ਚੱਲ ਰਹੀ। ਉਹਦੇ ਬਾਰੇ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਹਾਂ, ਇਹਦੇ ਵਿੱਚ ਇਹ ਜਿਹੜੀ ਫਿਲਮ ਹੈ ਇਹ ਬਹੁਤ ਕੁਝ ਦੱਸੂਗੀ। ਅਗਲੀ ਗੱਲ ਇਹ ਹੈ ਕਿ ਇਹ ਬੱਚਿਆਂ ਦੇ ਵੀ ਵੱਸ ਦੀ ਗੱਲ ਨਹੀਂ, ਜਿੱਥੇ ਅਸੀਂ ਰਹਿੰਦੇ ਹਾਂ ਉੱਥੋਂ ਦਾ ਆਲਾ ਦੁਆਲਾ ਪ੍ਰਭਾਵਿਤ ਜ਼ਰੂਰ ਕਰਦਾ ਹੈ, ਪਰ ਫਿਰ ਵੀ ਮੈਂ ਵਧਾਈ ਦਿੰਦੀ ਹਾਂ ਇਹਨਾਂ ਬੱਚਿਆਂ ਨੂੰ, ਇਹ ਅਕੈਡਮੀ ਨੂੰ, ਕਿ ਬੱਚਿਆਂ ਨੂੰ ਇਹਨਾਂ ਨੇ ਜੋੜਾ ਹੋਇਆ ਤੇ ਖਾਸ ਕਰਕੇ ਪੇਰੈਂਟਸ ਜਿਹੜੇ ਇੰਨਾ ਟਾਈਮ ਕੱਢਦੇ ਆਪਦੇ ਬੱਚਿਆਂ ਲਈ, ਨਹੀਂ ਤਾਂ ਇੰਨੀ ਭੱਜ ਦੌੜ ਦੇ ਵਿੱਚ ਪੇਰੈਂਟਸ ਟਾਈਮ ਨਾ ਕੱਢਣ ਤਾਂ ਬੱਚੇ ਰੁਲ ਜਾਣਗੇ। ਮੇਨ ਪ੍ਰਾਪਰਟੀ ਸਾਡੀ ਬੱਚੇ ਹੀ ਹੈ। ਜਦ ਬੱਚੇ ਸਾਡੇ ਸਾਡੇ ਕਲਚਰ ਨੂੰ ਪਛਾਣਨਗੇ, ਜੁੜਨਗੇ। ਇੱਥੇ ਆ ਕੇ ਮੈਨੂੰ ਬਹੁਤ ਚੰਗਾ ਲੱਗਿਆ ਕਿ ਬੱਚੇ ਕਿਵੇਂ ਆਪਣੀ ਮਾਂ ਬੋਲੀ ਨੂੰ ਕਿੰਨਾ ਪਿਆਰ ਕਰਦੇ ਨੇ, ਅਤੇ ਕਲਚਰ ਦਾ ਪ੍ਰਭਾਵ ਤਾਂ ਹਰ ਦੇਸ਼ ਦੇ ਵਿੱਚ ਹੁੰਦਾ ਹੈ। ਜੇ ਆਪਾਂ ਦੇਖੀਏ ਉੱਥੇ ਪੰਜਾਬ ਦੇ ਵਿੱਚ ਵੀ ਹੁਣ ਜਨਰੇਸ਼ਨ ਗੈਪ ਹੈ, ਬੱਚੇ ਇੱਧਰ ਉੱਧਰ ਜਾ ਰਹੇ ਆ, ਪਰ ਆਪਣਾ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਕਿਵੇਂ ਸਾਂਭਣਾ ਅਤੇ ਆਪਣੇ ਕਲਚਰ ਨਾਲ ਕਿਵੇਂ ਜੋੜ ਕੇ ਰੱਖਣਾ।
ਜੀ, ਤੁਹਾਡਾ ਧੰਨਵਾਦ, ਕਿਉਂਕਿ ਤੁਹਾਡੇ ਕੋਲ ਟਾਈਮ ਬਹੁਤ ਘੱਟ ਹੈ। ਤੁਸੀਂ ਪਹਿਲੇ ਕਿਹਾ ਕਿ ਬਿਲਕੁਲ ਦੋ ਤਿੰਨ ਮਿੰਟ ਲੈਣੇ ਆ, ਔਰ ਤੁਸੀਂ ਸਾਡੇ ਨਾਲ ਜੁੜੇ, ਤੁਸੀਂ ਸਾਡੇ ਨਾਲ ਗੱਲ ਕੀਤੀ ਪੰਜਾਬ ਟੀਵੀ ਆਸਟ੍ਰੇਲੀਆ ਤੇ ਤੁਹਾਡਾ ਸਾਰੀ ਟੀਮ ਵੱਲੋਂ ਆਪਾਂ ਧੰਨਵਾਦ ਕਰਦੇ ਹਾਂ। ਦੁਬਾਰਾ ਤੁਸੀਂ ਮੈਲਬਨ ਜਦੋਂ ਵੀ ਆਓ, ਅਸੀਂ ਉਮੀਦ ਕਰਦੇ ਹਾਂ ਕਿ ਤੁਹਾਡੇ ਨਾਲ ਹੋਰ ਵੀ ਗੱਲਾਂ ਕਰੀਏ, ਕਿਉਂਕਿ ਤੁਸੀਂ ਇੱਕ ਇੰਸਟੀਚਿਊਸ਼ਨ ਹੋ। ਖੇਡਾਂ, ਬੀ ਐਡ, ਬੀ ਪੀ ਐਡ ਤੁਸੀਂ ਕੀਤੀ, ਫਿਰ ਤੁਸੀਂ ਟੀਚਿੰਗ ਵੀ ਕੀਤੀ, ਥੀਏਟਰ ਵੀ ਕਰ ਰਹੇ ਹੋ, ਸਮਾਜਿਕ ਵਰਕ ਵੀ ਕਰ ਰਹੇ ਹੋ, ਔਰ ਤੁਹਾਡੇ ਹਸਬੈਂਡ ਵੀ ਉੱਘੇ ਪੱਤਰਕਾਰ ਨੇ। ਇੱਕ ਬੜੀ ਇੱਕ ਤੁਹਾਡਾ ਇੱਕ ਪੂਰੀ ਜਰਨੀ ਹੈ, ਉਸ ਜਰਨੀ ਦੇ ਬਾਰੇ ਆਪਾਂ ਖੁੱਲ੍ਹ ਕੇ ਗੱਲ ਕਦੀ ਕਰਾਂਗੇ। ਔਰ ਤੁਸੀਂ ਜੋ ਹੈ ਇੱਦਾਂ ਹੀ ਪੰਜਾਬੀ ਮਾਂ ਬੋਲੀ ਸੇਵਾ ਕਰਦੇ ਰਹੋ ਔਰ ਇੱਦਾਂ ਹੀ ਤੁਸੀਂ ਕਰੈਕਟਰ ਨਿਭਾਉਂਦੇ ਰਹੋ। ਸਾਡੀ ਸ਼ੁਭਕਾਮਨਾਵਾਂ ਤੁਹਾਡੇ ਨਾਲ।
ਹਾਂਜੀ, ਬਸ ਦਰਸ਼ਕਾਂ ਦਾ ਪਿਆਰ ਇੱਦਾਂ ਹੀ ਬਣਿਆ ਰਹੇ ਅਤੇ ਅਸੀਂ ਤਾਂ ਕੰਮ ਇਹ ਕਰਨਾ ਹੀ ਹੈ। ਜਦੋਂ ਦਰਸ਼ਕ ਪਿਆਰ ਦਿੰਦੇ ਨੇ ਅਤੇ ਸਾਡਾ ਜਿਹੜਾ ਹੌਸਲਾ ਹੋਰ ਵੱਧਦਾ। ਸੋ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰਦੀ ਹਾਂ ਕਿ ਆਉਣ ਵਾਲੀਆਂ ਸਾਰੀਆਂ ਪੰਜਾਬੀ ਫਿਲਮਾਂ ਤੁਸੀਂ ਦੇਖੋ, ਆਪਦੇ ਬੱਚਿਆਂ ਨੂੰ ਨਾਲ, ਆਪਣੀ ਫੈਮਿਲੀ ਨੂੰ ਨਾਲ ਲੈ ਕੇ ਦੇਖੋ, ਤਾਂ ਬੱਚਿਆਂ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਸੋ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਤੁਹਾਡਾ ਵੀ। ਤੇ ਦੋਸਤੋ, ਇਹ ਸਨ ਗੁਰਪ੍ਰੀਤ ਕੌਰ ਭੰਗੂ ਸਾਡੇ ਨਾਲ, ਔਰ ਅੱਜ ਆਪਾਂ ਐਪਿੰਗ ਦੇ ਵਿੱਚ ਪਹੁੰਚੇ ਸਾਂ ਔਰ ਇਹਨਾਂ ਨਾਲ ਗੱਲਬਾਤ ਹੋਈ ਆਉਣ ਵਾਲੀ ਫਿਲਮਾਂ ਨੂੰ ਲੈ ਕੇ ਵੀ, ਔਰ ਜੋ ਵੀ ਆਪਾਂ ਗੱਲਾਂ ਬਾਤਾਂ ਕੀਤੀਆਂ ਤੁਹਾਡੇ ਰੂਬਰੂ ਸਨ ਗੁਰਪ੍ਰੀਤ ਭੰਗੂ। ਦੁਬਾਰਾ ਕਿਸੇ ਹੋਰ ਸ਼ਖਸ ਨੂੰ ਲੈ ਕੇ ਤੁਹਾਡੇ ਸਾਹਮਣੇ ਰੂਬਰੂ ਹੋਵਾਂਗੇ। ਤੁਸੀਂ ਦੇਖਦੇ ਰਹੋ ਪੰਜਾਬ ਟੀਵੀ ਆਸਟ੍ਰੇਲੀਆ। ਧੰਨਵਾਦ।